ਅੱਜ ਇਕੱਤੀ ਅਗਸਤ ਦੋ ਹਜ਼ਾਰ ਚੌਵੀ ਨੂੰ ਆਪਾਂ ਇਸ ਟਾਈਮ abbotsford ਦੇ ਗੁਰਦੁਆਰਾ ਸਾਹਿਬ ਕਲਗੀਧਰ ਖੜ੍ਹੇ ਹਾਂ ਅਤੇ ਜਿੱਥੇ ਕਿ ਕੱਲ੍ਹ ਨੂੰ ਨਗਰ ਕੀਰਤਨ ਜਿਵੇਂ ਹੋਣਾ ਗਾ। ਅਤੇ ਇਹ ਜਿਹੜਾ ਨਗਰ ਕੀਰਤਨ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਪ੍ਰਕਾਸ਼ ਉਤਸਵ ਨਾਲ ਸੰਬੰਧਿਤ ਆ। ਚਾਰ ਸੌ ਵੀਹ ਸਾਲ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਪਹਿਲਾ ਪ੍ਰਕਾਸ਼ ਹੋਇਆ ਅਤੇ ਉਹਦੇ ਸੰਬੰਧ ਵਿੱਚ ਇੱਥੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਨਗਰ ਕੀਰਤਨ ਜਿਵੇਂ ਹੋਊਗਾ। ਅਤੇ ਇੱਕ ਦਿਨ ਪਹਿਲਾਂ ਉਸ ਨਗਰ ਕੀਰਤਨ ਤੋਂ ਜਿਹੜਾ ਇੱਥੇ ਮਾਹੌਲ ਆ ਆਪਾਂ ਉਹ ਦੇਖਣ ਆਏ ਹਾਂ ਅਤੇ ਮੱਥਾ ਆਪਾਂ ਟੇਕ ਕੇ ਅੰਦਰ। ਅਤੇ ਆਹ ਗੁਰਦੁਆਰਾ ਸਾਹਿਬ ਆ ਬਹੁਤ ਖੂਬਸੂਰਤ। abbotsford ਆ ਜਿਹੜਾ ਇਹ Canada ਦੇ BC ਸੂਬੇ ਦਾ ਇੱਕ ਸਿਟੀ ਸਿਟੀ ਕਹਿ ਲਓ ਨਿੱਕਾ ਜਿਹਾ, ਜਿਹੜਾ ਕਿ ਸਰੀ ਤੋਂ ਪੰਤਾਲੀ ਚਾਲੀ ਪੰਤਾਲੀ ਕੁ ਮਿੰਟਾਂ ਦੇ ਦੂਰੀ 'ਤੇ ਆ। ਅਤੇ ਇੱਥੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਨਗਰ ਕੀਰਤਨ ਸਜਣਗੇ ਅਤੇ ਕੱਲ੍ਹ ਨੂੰ ਜਿਹੜਾ ਕਿ ਆਪਾਂ ਦੇਖਣ ਆਵਾਂਗੇ। ਇੱਕ ਦਿਨ ਪਹਿਲਾਂ ਦਾ ਜਿਹੜਾ ਮਾਹੌਲ ਇੱਥੇ ਬਣਿਆ ਹੋਇਆ ਸੰਗਤਾਂ ਦਾ, ਉਹ ਅੱਜ ਆਪਾਂ ਇੱਥੇ ਦੇਖਣ ਆਏ ਹਾਂ। ਪਾਰਕਿੰਗ ਵਗੈਰਾ ਇੱਥੇ ਬਹੁਤ ਮੁਸ਼ਕਲ ਨਾਲ ਮਿਲਦੀ ਆ ਹੁਣ, ਅਤੇ ਆਪਾਂ ਉੱਧਰ ਦੀ ਐਂਟਰ ਹੋ ਕੇ ਫਿਰ ਦੇਖਦੇ ਹਾਂ ਅੱਜ ਦੇ ਕੁਛ ਦ੍ਰਿਸ਼। ਉਹ ਦੇਖੋ, ਆਹ ਦੇਖੋ ਸਾਹਮਣੇ ਬੋਰਡ ਵੀ ਲੱਗਿਆ ਹੋਇਆ, ਇੱਧਰ ਵੀ ਲੱਗਿਆ ਦੋਨੇ ਸਾਈਡਾਂ ਦੇ ਉੱਤੇ, ਮਹਾਨ ਨਗਰ ਕੀਰਤਨ ਇੱਕ ਸਤੰਬਰ ਦੋ ਹਜ਼ਾਰ ਚੌਵੀ। ਅਤੇ ਇਹ ਨਗਰ ਕੀਰਤਨ ਇੱਥੇ ਜਿਹੜਾ ਸਤੰਬਰ ਦਾ ਪਹਿਲਾ ਸੰਡੇ ਹੁੰਦਾ ਹਰ ਸਾਲ, ਉਦੋਂ ਹੁੰਦਾ ਗਾ। ਅਤੇ ਇਹ ਸਾਰਾ ਇੱਥੋਂ ਦਾ ਪਾਰਕਿੰਗ ਏਰੀਆ ਜਿਹੜਾ ਆਪਾਂ ਇਸ ਟਾਈਮ ਦੇਖੀ ਜਾਂਦੇ ਹਾਂ ਸਾਹਮਣੇ ਆਪਣੇ। ਅਤੇ ਬਾਕੀ ਫਿਰ ਆਪਾਂ ਨਾਲ ਨਾਲ ਮਾਹੌਲ ਦੇਖਾਵਾਂਗੇ। ਆਹ ਫੁੱਲ ਬੂਟੇ ਜਿਹੜੇ ਇੱਥੇ ਲੱਗੇ ਹੋਏ ਨੇ ਉਹਨਾਂ ਨੂੰ ਪਾਣੀ ਲੱਗ ਰਿਹਾ ਨਾਲ ਨਾਲ। ਅਤੇ ਲਿਟਰੇਚਰ ਦੀਆਂ ਕੁਛ ਇੱਥੇ ਜਿਹੜੀਆਂ ਸਟਾਲਾਂ ਲੱਗੀਆਂ ਹੋਈਆਂ ਨੇ ਉਹ ਵੀ ਆਪਾਂ ਦੇਖ ਚੱਲਦੇ ਹਾਂ ਜਾਂਦੇ ਜਾਂਦੇ। ਸਭ ਤੋਂ ਪਹਿਲਾਂ ਜਿਹੜੀ ਸਟਾਲ ਆ ਉਹ ਇਹ ਆ, ਜਦੋਂ ਆਪਾਂ ਐਂਟਰ ਹੁੰਦੇ ਹਾਂ ਤਾਂ ਆਪਾਂ ਨੂੰ ਆਹ ਮਿਲਦੀ ਆ ਸਟਾਲ, ਜਿੱਥੇ ਵੱਖ ਵੱਖ ਤਰ੍ਹਾਂ ਦੀਆਂ ਕਿਤਾਬਾਂ ਮਿਲਦੀਆਂ ਨੇ। ਅਤੇ ਤੁਸੀਂ ਵੀ ਦੇਖੋ, ਆਹ ਫੱਟੀ 'ਤੇ ਲਿਖਿਆ ਹੋਇਆ ਜਿਵੇਂ ਊੜਾ ਆੜਾ ਸਾਰਾ, ਅਤੇ ਇਹ ਆਹ ਸਾਰਾ ਕੁਛ ਲਿਖਿਆ ਇੱਥੇ ਫ੍ਰੀ ਹੁੰਦੇ ਆ ਇਹ ਸਾਰਾ। ਇਹ ਇਹ ਜਿਹੜੀ ਸਟਾਲ ਆ ਇਹ ਫ੍ਰੀ ਵਾਲੀਆਂ ਬੁੱਕਾਂ ਨੇ ਸਾਰੀਆਂ, ਜੇ ਤੁਸੀਂ ਆਓ ਤਾਂ ਇੱਥੇ ਇਹ ਪ੍ਰਾਪਤ ਕਰ ਸਕਦੇ ਹੋ।
ਗੁਰਦੁਆਰਾ ਸਾਹਿਬ ਦੀ ਇੱਧਰਲੀ ਸਾਈਡ ਦੇ ਉੱਤੇ, ਯਾਨੀ ਕਹਿ ਸਕਦੇ ਹਾਂ ਬੈਕ ਸਾਈਡ ਦੇ ਉੱਤੇ ਇੱਕ ਇਤਿਹਾਸਕ ਪ੍ਰਦਰਸ਼ਨੀ ਲੱਗੀ ਹੋਈ ਹੈ, ਜਿਸ ਵਿੱਚ ਖਾਲਸਾ ਬੇਸ਼ਕੀਮਤੀ ਪੁਰਾਤਨ ਹੱਥ ਲਿਖਤ ਗ੍ਰੰਥ ਨੇ, ਸਿੱਕੇ ਨੇ, ਅਖਬਾਰਾਂ ਨੇ ਅਤੇ ਬਾਕੀ ਹੋਰ ਕੁਛ ਆ ਜਿਹੜਾ ਉਹ ਆਪਾਂ ਦੇਖਦੇ ਹਾਂ, ਇੱਥੇ ਨਾਲ ਪੁੱਛਦੇ ਹਾਂ ਆਪਾਂ ਜੇ ਕੁਛ ਨਾ ਪਤਾ ਲੱਗਿਆ ਤਾਂ। ਅਤੇ ਜੋੜੇ ਇੱਥੇ ਲਾ ਦਿੰਦੇ ਹਾਂ ਅਤੇ ਇਹਨਾਂ ਨੂੰ ਦੇਖਦੇ ਹਾਂ। ਇਹ ਹੈਗੇ ਆ ਸਿੱਕੇ ਸਾਰੇ, ਇਹ ਓਰੀਜਨਲ ਨੇ ਸਿੱਕੇ? ਅੱਛਾ, ਇੱਕ ਜਿਹੜੇ ਨਾਨਕਸ਼ਾਹੀ ਸਿੱਕੇ ਹੁੰਦੇ ਆ ਉਹ ਕਿੱਥੇ?
ਹਾਂਜੀ, ਉਹ ਉੱਧਰ ਆ, ਜਿੱਧਰ ਆਹੋ ਗੱਬਲੇ ਟੇਬਲ ਤੇ ਆ ਜਿੱਥੇ ਖੂੰਜਾ ਆ।
ਨਾਨਕਸ਼ਾਹੀ ਸਿੱਕੇ ਅੱਛਾ ਉੱਧਰ ਨੇ। ਠੀਕ ਠੀਕ ਹੈ, ਠੀਕ ਹੈ,
ਉਹ ਹੁਣ ਗੱਲ ਕਰਦਾ ਹੈ, ਜੇ ਜੇ ਸੁਣਨੀ ਆ ਸੁਣ ਸਕਦੇ ਆ। ਨਾਨਕ ਸਿੱਕੇ
ਠੀਕ ਹੈ, ਠੀਕ।
ਉਹ ਬਹੁਤ ਜਿਵੇਂ ਰਾਜਨੀਤੀ ਉਹਦੀ ਹੁੰਦੇ ਸੀ, ਕਿਸੇ ਨੂੰ ਪਿਆਰ ਦੇ ਤੌਰ ਤੇ ਦਿੰਦਾ ਸੀ। ਤੇ ਆਹ ਹਜੇ ਉਹ ਸੱਤ ਸਾਲ ਦੇ ਸੀਗੇ ਜਦੋਂ ਲੈ ਗਏ ਸੀ ਲੰਗਰ।
ਅਤੇ ਆਹ ਦੇਖਦੇ ਹਾਂ, ਆਹ ਸੀਗਾ ਖਾਲਸਾ ਸਰਕਾਰ ਲਾਹੌਰ, ਉੱਥੋਂ ਦਾ ਕੁਆਇਨ ਆ ਇਹ।
ਇੱਥੋਂ ਸਿੱਕੇ ਸ਼ੁਰੂ ਹੋ ਜਾਂਦੇ ਜੀ ਆਪਣੇ ਖਾਲਸਾ ਰਾਜ ਦੇ ਸਿੱਕੇ ਜਿਹੜੇ ਸੀਗੇ ਨਾ ਜੀ, ਉਹ ਬਣਦੇ ਸੀ ਤੇਰਾਂ ਜਗ੍ਹਾ ਤੇ, ਤੇਰਾਂ ਕੁਆਇਨ ਮਿੰਟ ਸੀਗੀਆਂ ਜਿੱਥੇ ਸਿੱਖਾਂ ਦੇ ਸਿੱਕੇ ਬਣਦੇ ਸੀਗੇ।
ਇੱਕ ਦੋ ਕੁਆਇਨ ਆਪਣੇ ਕੋਲ ਵੀ ਹੈਗੇ ਨੇ ਅਤੇ ਬਾਕੀ ਆ ਮਿਸਲਾਂ ਮਹਾਰਾਜਾ ਰਣਜੀਤ ਸਿੰਘ ਵੇਲੇ ਦੇ ਕੁਆਇਨ ਨੇ।
ਆਹ ਪਿਸ਼ਾਵਰ ਦੀ ਆ ਜੀ। ਖਾਲਸੇ ਰਾਜ ਦਾ ਸਿੱਕਾ ਜਿਹੜਾ ਡੇਰਾ ਗਾਜ਼ੀ ਖਾਂ ਦਾ ਸੀ, ਇੱਕ ਉੱਥੇ ਮਿੰਟ ਸੀਗੀ ਮੁਲਤਾਨ ਦੀ ਆ ਜੀ।
ਅੱਛਾ, ਇਹ ਅੱਡ ਅੱਡ ਨੇ ਸਾਰੇ ਕੁਆਇਨ। ਅਤੇ
ਆਹ ਹੈਗਾ ਕਸ਼ਮੀਰ ਦਾ, ਆਹ ਡੇਰਾ ਇਸਮਾਇਲ ਖਾਨ।
ਖੂਨੀ ਸਿੱਕਾ ਕਿਉਂ ਕਹਿੰਦੇ ਆ ਵੀ ਇਹਨੂੰ? ਆਹ ਦੇਖੋ ਵੀ, ਆਹ ਖੂਨੀ ਸਿੱਕਾ ਗਾ, ਇਹਨੂੰ ਪੜ੍ਹ ਲਓ ਵੀ ਖੂਨੀ ਸਿੱਕੇ ਨੂੰ।
ਇਹਨੂੰ ਇਹ ਹੈਗਾ ਜੀ, ਇਹ ਵੀ ਕਸ਼ਮੀਰ ਦਾ ਹੈ ਜੀ। ਆਪਾਂ ਸੁਣੀਦਾ ਆ ਵੀ ਆਪਣਾ ਰਾਜ ਖਤਮ ਹੋ ਗਿਆ ਅਠਾਰਾਂ ਸੌ ਉਣੰਜਾ 'ਚ, ਹੈ ਨਾ, ਤੇ ਜਿਹੜਾ ਕਸ਼ਮੀਰ ਸੀਗਾ ਆਪਣੇ ਤੋਂ ਤਿੰਨ ਸਾਲ ਪਹਿਲਾਂ ਲੰਘ ਪਹਿਲਾਂ ਅਠਾਰਾਂ ਸੌ ਛਿਆਲੀ ਦਾ ਆਖਰੀ ਸਿੱਕਾ
ਆਹ ਆਹ ਸੀਗਾ, ਆਹ ਦੇਖੋ ਹੱਥ ਲਿਖਤਾ ਇਹ ਨਾਨਕ ਪ੍ਰਕਾਸ਼ ਅਠਾਰਾਂ ਸੌ ਉਨਾਸੀ ਦੇ ਭਾਈ ਸੰਤੋਖ ਸਿੰਘ। ਅਤੇ ਇਹ
ਆਹ ਨਜੀਬਾਬਾਦ ਵੀ ਖਾਲਸੇ ਦਾ ਮਿੰਟ ਸੀਗੀ।
ਅਤੇ ਆਹ ਹੈਗਾ ਇਹ ਵੀ ਭਾਈ ਸੰਤੋਖ ਸਿੰਘ, ਇਹ ਇਹ ਵੀ ਹੱਥ ਲਿਖਤਾ ਸਾਰੇ।
ਦਲ ਖਾਲਸਾ ਜਦੋਂ ਸਾਰੀਆਂ ਮਿਸਲਾਂ ਇਕੱਠੀਆਂ ਸੀਗੀਆਂ ਨਾ,
ਭਾਈ ਰਤਨ ਸਿੰਘ ਭੰਗੂ।
ਮੁਖੀ ਸੀਗਾ ਜੱਸਾ ਸਿੰਘ ਆਹਲੂਵਾਲੀਆ ਸੀ।
ਇਹ ਸੁੱਖਾ ਸਿੰਘ ਮਹਿਤਾਬ ਸਿੰਘ ਦੇ ਪੋਤਰੇ ਹੋਏ ਆ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਢਿਆ ਸੀਗਾ ਜੀ।
ਹਾਂ ਹਾਂਜੀ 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 ਹਾਂਜੀ।
ਜਦੋਂ ਜੱਸਾ ਸਿੰਘ ਆਹਲੂਵਾਲੀਆ ਚੜ੍ਹਾਈ ਕਰ ਗਿਆ, ਉਸ ਤੋਂ ਬਾਅਦ ਜਿਹੜੀਆਂ ਮਿਸਲਾਂ ਅਲੱਗ ਹੋ ਗਈਆਂ ਸੀ। ਆ ਭੰਗੀ ਮਿਸਲ ਦਾ ਸਿੱਕਾ ਜੀ, ਭੰਗੀ ਮਿਸਲ ਸਭ ਤੋਂ ਤਾਕਤਵਰ ਮਿਸਲ ਮੰਨੀ ਗਈ, ਜਿਹਦਾ ਸਭ ਤੋਂ ਵੱਡਾ ਰੋਲ ਆ ਜੀ ਸਿੱਖ ਧਰਮ, ਸਿੱਖ ਰਾਜ ਖਤਮ ਕਰਨ ਦੇ ਵਿੱਚ।
ਅਤੇ ਆਹ
ਅੱਛਾ, ਠੀਕ।
ਇੱਧਰ ਹੈਗੀ ਆ ਕੁਰਾਨ ਸ਼ਰੀਫ, ਦੁਨੀਆ ਦੀ ਸਭ ਤੋਂ ਛੋਟੇ ਆਕਾਰ ਦੀ।
ਇਹ ਭਰਾਵਾਂ ਦੇ, ਇਹਨਾਂ ਦੇ ਭਰਾਵਾਂ ਦੇ
ਇਹਦੇ ਵਿੱਚ ਜੇ ਆਪਾਂ ਕੋਈ ਨਵਾਂ ਗ੍ਰੰਥ ਲੈਣਾ ਹੋਵੇ, ਮਿਲ ਸਕਦਾ ਪੁੱਤ?
ਹੈ
ਉਹ ਗਾਂਧੀ ਬਾਹਰ ਛੱਡ ਤੇ ਜਾਂਦੇ, ਪਰ ਜਿਹੜੇ ਪੁਰਾਤਨ
ਉਹ ਸੀ ਬਈ ਬੜਾ ਛੋਟਾ ਉਹ ਗੁਰੂ ਗ੍ਰ- ਆਪਣਾ ਜਿਵੇਂ ਆਪਾਂ ਗੁਰੂ ਗ੍ਰੰਥ ਸਾਹਿਬ ਦੇਖਿਆ ਸੀਗਾ, ਉਵੇਂ ਹੀ ਇੱਥੇ ਬਹੁਤ ਛੋਟੀ ਕੁਰਾਨ ਸ਼ਰੀਫ ਆ। ਇਹ ਆਹ ਸੀ, ਬਾਹਲੀ ਜ਼ਿਆਦਾ ਛੋਟੀ ਆ।
ਇਹ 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 ਵੀ ਕੁਰਾਨ ਸ਼ਰੀਫ ਆ ਜੀ?
ਹਾਂਜੀ, ਇਹ ਇੱਕ ਇੰਚ ਦੀ ਹੈ ਜੀ, ਇਹ ਦੋ ਇੰਚ ਦੀ ਹੈ।
ਉਹ ਅੱਛਾ, ਇਹ ਇੱਕ ਇਹ ਇੱਕ ਠੀਕ।
ਇਹ ਸੋਨੇ ਨਾਲ ਲੱਗੀ ਹੋਈ ਹੈ। ਇਹ ਇੱਕ
ਇਹ ਤੁਸੀਂ ਕਿੱਥੋਂ ਲਈ?
ਇਹ ਉਹਨਾਂ ਦੀ ਕਲੈਕਸ਼ਨ ਹੈ ਜੀ ਸਾਰੀ।
ਹੈਂ?
ਇਹ ਉਹ ਬਾਈ ਜੀ ਦੀ ਕਲੈਕਸ਼ਨ ਹੈ ਸਾਰੀ।
ਕਿਹੜਿਆਂ ਦੀ?
ਉਹ ਜਿਹੜੇ ਦਮਾਲੇ ਵਾਲੇ ਆ ਜੀ, ਸੰਤ ਦੇ ਦਮਾਲੇ ਵਾਲੇ।
ਉਹ ਠੀਕ ਹੈ, ਠੀਕ ਹੈ, ਠੀਕ
ਸਾਰੇ ਸਿੱਕੇ, ਸਾਰੇ ਪੁਰਾਤਨ ਗ੍ਰੰਥ ਸਾਰੇ ਉਹਨਾਂ ਦੇ।
ਠੀਕ ਹੈ, ਠੀਕ।
ਇਹਦੇ ਚਾਰ ਸੌ ਬਿਮਾਰੀ ਦਾ ਇਲਾਜ ਹੈ।
ਹਾਂਜੀ, ਅੱਛਾ, ਠੀਕ।
ਚਾਰ ਸੌ ਬਿਮਾਰੀ ਦਾ ਇਲਾਜ, ਦਵਾਈ ਦਵਾਈ ਲਿਖੀ ਹੈ।
ਹਾਂ ਜੀ, ਆਹ ਥੱਲੇ ਲਿਖਿਆ। ਹਾਂਜੀ ਹਾਂਜੀ।
ਹਾਂਜੀ, ਚਾਰ ਸੌ।
ਚਾਰ ਗੁਰਬਾਣੀ ਦਾ ਹੱਥ ਲਿਖਤ ਗ੍ਰੰਥ। ਸਾਰੇ ਹੱਥ ਲਿਖਤ, ਹੱਥ ਲਿਖਤ ਗੁਰਬਾਣੀ ਦੀ ਪੋਥੀ ਆ। ਦੇਖੋ ਵੀ ਕਿੰਨੀ ਸੋਹਣੀ ਆ। ਸ਼ਿਵ ਪੁਰਾਣ, ਇਹ ਸ਼ਿਵ ਪੁਰਾਣ ਤੇ ਆਹ ਗੁਰਬਾਣੀ ਦੀ ਪੋਥੀ ਆ, ਆਹ ਗੀਤਾ ਦੇ ਸ਼ਲੋਕ ਤੇ ਆਹ ਅਖਬਾਰਾਂ ਨੇ ਇੱਧਰ, ਖਾਲਸਾ ਰਾਜ ਸਮੇਂ ਦੀਆਂ ਅਖਬਾਰਾਂ ਆਹ ਸਾਰੀਆਂ। ਆਹ ਦੇਖੋ ਵੀ ਉਦੋਂ ਦੀਆਂ ਅਖਬਾਰਾਂ, ਜੇ ਕਿਸੇ ਨੇ ਲੱਭਣੀ ਹੋਈ ਤਾਂ ਲੱਭ ਲਿਓ। ਇਹ ਹੈਗੀ ਹੈਗੀ ਉੱਨੀ ਸੌ ਛਿਆਲੀ ਦੀ ਆ, ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਦੀ ਆ। ਅਠਾਰਾਂ ਸੌ ਚਾਲੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਡੈਥ ਹੋ ਗਈ ਸੀ, ਉਹ ਤੋਂ ਬਾਅਦ ਦੀ ਆ।
ਗੋਰਿਆਂ ਦੇ ਰਾਜ 'ਚ ਸ਼ੁਰੂ ਹੋਇਆ ਸੀ। ਆਪਣੇ ਬੰਦੇ ਨੇ ਮੰਗਿਆ ਸੀਗਾ ਵੀ ਮੈਨੂੰ ਡਾਕਟਰ ਕੁੱਟਣ ਪੈ ਜਾਂਦੇ ਆ, ਅਮੀਰ ਬੰਦਾ ਸੀਗਾ।
ਮਾੜੇ ਬੋਲਦੇ ਹੀ, ਮੈਂ ਰਿਕਾਰਡ ਕਰ ਲੈਣਾ।
ਇਹ ਸਿਕੰਦਰ ਲੋਧੀ ਦੇ ਉਹ ਸਿੱਕੇ ਆ ਜਦੋਂ ਪਹਿਲੀ ਪਾਤਸ਼ਾਹੀ ਨੇ ਵੀਹ ਰੁਪਏ ਦਾ ਲੰਗਰ ਲਾਇਆ ਸੀਗਾ, ਸੱਚਾ ਸੌਦਾ ਕੀਤਾ ਸੀਗਾ ਵੀਹ ਰੁਪਏ ਦਾ ਸਿਕੰਦਰ ਲੋਧੀ ਦੇ ਸਮੇਂ।
ਇਹਦੇ ਤੋਂ ਬਾਬਰ ਨੇ ਖੋਲਿਆ ਸੀ ਰਾਜ।
ਹਾਂਜੀ, ਇਹ ਪਹਿਲਾਂ ਬਹਿਲੋਲ ਲੋਧੀ ਸੀਗਾ, ਬਹਿਲੋਲ ਲੋਧੀ ਤੋਂ ਬਾਅਦ ਸਿਕੰਦਰ ਲੋਧੀ ਆਇਆ ਗੁਰੂ ਸਾਹਿਬ ਦੇ ਸਮੇਂ।
ਹਾਂਜੀ ਹਾਂਜੀ।
ਪਰ ਇਹ ਅਯਾਸ਼ ਬਹੁਤ ਹੋ ਗਏ ਸੀਗੇ, ਐਸ਼ੋ ਪ੍ਰਸਤੀ ਲਾਪੇ ਸੀ ਕਰਨ, ਥੋੜੇ ਜਿਹੇ ਕਹਿ ਲਓ ਕਿ ਪਾਵਰ ਘਟ ਗਈ ਸੀ। ਫਿਰ ਇਹਨਾਂ ਤੋਂ ਰਾਜ ਖੋਹ ਲਿਆ ਕੇ ਬਾਬਰ ਨੇ। ਫਿਰ ਬਾਬਰ ਤੋਂ ਬਾਅਦ ਉਹਦਾ ਬੇਟਾ ਹਿਮਾਯੂ ਚੱਲਿਆ, ਫਿਰ ਸਾਰਾ ਮੁਗਲ ਖਾਨਦਾਨ ਹੀ ਚੱਲਿਆ।
ਸੁਲਤਾਨਪੁਰ ਲੋਧੀ ਤਾਂ ਹੀ ਉਹ ਸ਼ਹਿਰ ਦਾ ਨਾਂ ਪਿਆ ਆ।
ਹਾਂਜੀ, ਇਹ ਪ੍ਰਾਚੀਨ ਦਾ ਆ ਗਿਆ।
ਜਿਹੜੇ ਆਹ ਹੈਗੇ ਆ ਵੀ ਸੇਲ ਵੀ ਕਰਦੇ ਇਹਨਾਂ ਨੂੰ ਕਿ ਦਿਖਾਉਣ ਵਾਸਤੇ ਪ੍ਰਦਰਸ਼ਨੀ ਰੱਖੀ ਆ?
ਨਹੀਂ ਨਹੀਂ, ਮਤਲਬ ਦਿਖਾਉਣ ਵਾਸਤੇ, ਦਰਸ਼ਨ ਦਰਸ਼ਨ।
ਦਰਸ਼ਨ ਹੀ ਆ ਵੈਸੇ।
ਲੈ ਵੀ ਇੱਥੇ ਜਿਹੜੀ ਇਹ ਪ੍ਰਦਰਸ਼ਨੀ ਸੀਗੀ, ਇੱਥੇ ਜਿਹੜਾ ਇੱਥੇ ਇਹ ਬਾਈ ਕੋਲੇ ਹੱਥ ਜਿਹੜੇ ਹੱਥ ਲਿਖਤ ਗ੍ਰੰਥ ਨੇ ਉਹ ਤਾਂ ਬਹੁਤ ਜ਼ਿਆਦੇ ਨੇ। ਸਭ ਤੋਂ ਛੋਟੀ ਕੁਰਾਨ ਉਹ ਵੀ ਆ, ਤੇ ਟਰਾਈ ਕਰਾਂਗੇ ਆਪਾਂ ਨੈਕਸਟ ਟਾਈਮ ਆਪਾਂ ਵੀ ਇਹੋ ਜਿਹਾ ਕੋਈ ਕੰਮ ਕਰਨ ਦੀ। ਤੇ ਆਹ ਹੈਗੀਆਂ ਨੇ ਇੱਥੇ ਫੋਟੋਆਂ ਜਿਹੜੀਆਂ ਮਿਲਦੀਆਂ ਨੇ।
ਆਹ ਸੀ ਅਸਲੀ ਦਰਬਾਰ ਮਹਾਰਾਜਾ ਰਣਜੀਤ ਸਿੰਘ ਦਾ। ਆਹ ਬਹੁਤ ਖੂਬਸੂਰਤ। ਤੇ ਇਸ ਤਰ੍ਹਾਂ ਦਾ ਇਹ ਅੱਜ ਦੀ ਤਿਆਰੀ ਆ। ਉੱਧਰ ਵੀ ਚੱਲੀ ਜਾਂਦੀ ਹੈ ਜੇ ਆਪਾਂ ਦੇਖੀਏ ਥੋੜ੍ਹਾ ਜਿਹਾ। ਵੈਸੇ ਤਾਂ ਆਪਾਂ ਇਹ ਕੱਲ੍ਹ ਨੂੰ ਦੇਖਾਂਗੇ ਜ਼ਿਆਦਾ ਤਾਂ। ਤੇ ਇੱਧਰ ਸਟਾਲਾਂ ਜਿਵੇਂ ਹੁਣ ਜਿਹੜੇ ਹੈਗੇ ਨੇ ਤੰਬੂ ਜਿਹੇ ਲੱਗ ਚੁੱਕੇ ਨੇ, ਇੱਥੇ ਕੱਲ੍ਹ ਨੂੰ ਸਟਾਲਾਂ ਲੱਗਣਗੀਆਂ। ਤੇ ਇਹਨੂੰ ਆਪਾਂ ਦੇਖ ਕੇ ਫਿਰ ਚੱਲਦੇ ਹਾਂ ਗਾਹਾਂ, ਦੇਖਦੇ ਹਾਂ ਰੋਡਾਂ ਦੇ ਉੱਤੇ ਕੀ ਮਾਹੌਲ ਆ, ਥੋੜ੍ਹਾ ਬਹੁਤਾ ਉਹ ਵੀ ਦੇਖਾਂਗੇ। ਤੇ ਅੱਜ ਮਾੜਾ ਜਿਹਾ ਇਹਨੂੰ ਦੇਖ ਕੇ ਫਿਰ ਚੱਲਦੇ ਹਾਂ ਆਪਾਂ ਘਰ ਨੂੰ, ਤੇ ਕੱਲ੍ਹ ਨੂੰ ਆਵਾਂਗੇ ਆਪਾਂ ਇੱਥੇ ਨਗਰ ਕੀਰਤਨ ਤੇ, ਤੇ ਤੁਹਾਨੂੰ ਉਹਦੇ ਵੀ ਦਰਸ਼ਨ ਕਰਾਵਾਂਗੇ ਜਿੰਨੇ ਕੁ ਹੋ ਸਕੇ। ਤੇ ਅੱਜ ਹਜੇ ਭੀੜ ਹੈਗੀ ਆ, ਪਰ ਫਿਰ ਵੀ ਉਨੀ ਨਹੀਂ ਹੈਗੀ, ਕੱਲ੍ਹ ਨੂੰ ਬਾਹਲੀ ਜ਼ਿਆਦਾ ਹੋਣੀ ਆ। ਆਹ ਦੇਖੀਏ, ਆਹ ਗੁਰਦੁਆਰਾ ਸਾਹਿਬ ਇੱਕ ਦਿਨ ਪਹਿਲਾਂ ਦਾ ਇਹ ਸਾਰਾ ਮਾਹੌਲ ਆ। ਇੱਥੇ ਸਟਾਲਾਂ ਲੱਗੀਆਂ ਹੋਈਆਂ ਨੇ ਜਿਹੜੀਆਂ, ਤੇ ਇੱਥੇ ਮੇਨ ਸਟਾਰ ਸਟੇਜ ਹੋਊਗੀ। ਤੇ ਇਹ ਵੀ ਜਿਹੜਾ ਪਾਰਕ ਆ, ਇਹਦਾ ਨਾਂ ਵੀ ਗੁਰੂ ਗੋਬਿੰਦ ਸਿੰਘ ਦੇ ਨਾਂ ਤੇ ਆ। ਤੇ ਬਾਕੀ ਇਹਦੇ ਬਾਰੇ ਆਪਾਂ ਅੱਡ ਵੀਡੀਓ ਬਣਾਈ ਹੋਈ ਆ, ਜੇ ਦੇਖਣੀ ਹੋਵੇ ਤਾਂ। ਚਲੋ ਹੁਣ ਆਪਾਂ ਅੱਗੇ ਨੂੰ ਚੱਲਦੇ ਹਾਂ, ਉੱਧਰ ਚੱਲਦੇ ਹਾਂ ਆਪਾਂ, ਦੇਖਦੇ ਹਾਂ ਕੀ ਮਾਹੌਲ ਬਣਿਆ ਹੋਇਆ। ਤੇ ਭੀੜ ਭੀੜ ਭੜੱਕਾ ਤਾਂ ਫਿਰ ਵੀ ਹੈਗਾ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਨਹੀਂ ਹੈਗਾ। ਤੇ ਚਲੋ ਜਿਹਨੂੰ ਮੌਕਾ ਮਿਲਿਆ ਤਾਂ ਉਹ ਇਸ ਨਗਰ ਕੀਰਤਨ ਵਿੱਚ ਜ਼ਰੂਰ ਪਹੁੰਚਿਓ। ਆਹ ਦੇਖੋ ਟਰੈਕਟਰ ਖੜ੍ਹੇ ਆ, ਉਹ ਵੀ ਤੁਹਾਨੂੰ ਦਿਖਾ ਚਲੀਏ, ਹੁਣ ਹੀ ਦੇਖ ਲੈਂਦੇ ਹਾਂ। ਫੋਰਡ ਖੜ੍ਹਾ ਆਹ, ਖਾਲਸਾ ਸਕੂਲ ਗੱਤਕਾ ਉਹਨਾਂ ਦਾ ਇਹ ਗੱਡੀ ਆ। ਆਹ ਦੇ ਸੱਤੀ ਸੌ ਵੀਹ ਇਹ ਫੋਰਡ ਆ, ਫੋਰਡ ਵਾਲੇ ਦਾ ਛੋਟਾ ਜਿਹਾ ਟਰੈਕਟਰ ਹੈ ਇਹਨਾਂ ਦਾ। ਉੱਧਰ ਉਨਾਹਠ ਗਿਆਰਾਂ ਖੜ੍ਹੇ ਆ ਦੋ, ਤੇ ਟਰੈਕਟਰ ਕਾਫੀ ਖੜ੍ਹੇ ਆ ਐਤਕੀ। ਪਿਛਲੀ ਵਾਰ ਇੰਨੇ ਨਹੀਂ ਸੀਗੇ ਮੈਨੂੰ ਲੱਗਦਾ, ਐਤਕੀ ਦੋ ਆ ਖੜ੍ਹੇ, ਇੱਕ ਉਹ ਸੀ, ਤਿੰਨ ਆ ਤੇ ਇੱਕ ਚਾਰ ਹੈਗੇ ਆ ਕਾਫੀ ਫਿਰ ਵੀ। ਇੱਕ ਉੱਧਰ ਖੜ੍ਹਾ ਵੀ, ਉਹ ਕਿਹੜਾ ਗਾ, ਸਵਰਾਜ। ਇਹ ਆਹ ਖੜ੍ਹਾ ਇੱਕ ਟਰੈਕਟਰ ਗਰੇਵਾਲ।
ਆਹ ਹੈਗਾ ਉਨਾਹਠ ਗਿਆਰਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਪ੍ਰਕਾਸ਼ ਦਿਵਸ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਇਸ ਤਰ੍ਹਾਂ ਦਾ ਇਹ ਕੱਲ੍ਹ ਨੂੰ ਆਉਣਗੇ ਉੱਥੇ ਚੜ੍ਹਦੀ ਕਲਾ ਟਰੈਕਟਰ ਤੇ ਦੇਖੋ ਦੇਖੋ ਟਾਇਰ ਕਿੱਡੇ ਕਿੱਡੇ ਆ। ਹੂੰ ਮਾਲਵਾ ਬੈਲਟ ਮੋਡੀਫਾਈ ਕੀਤਾ ਹੋਇਆ ਪੂਰਾ। ਇਸ ਤਰ੍ਹਾਂ ਦਾ ਇਹ ਇੱਥੇ ਮਾਹੌਲ ਆ। ਹੁਣ ਆਪਾਂ ਚੱਲਦੇ ਹਾਂ। ਇਹ ਰੋਡ ਦੇ ਉੱਤੇ ਜਾਣਾ ਗੁਰੂ ਆਹ ਨਗਰ ਕੀਰਤਨ ਸਾਰਾ। ਇੱਧਰ ਲੱਗੀਆਂ ਹੋਈਆਂ ਨੇ ਸਟਾਲਾਂ ਸਾਰੀਆਂ, ਤੇ ਆਜੋ ਦਿਖਾਈਏ ਤੇ ਨਾਲ ਦੇਖੀਏ ਇੱਕ ਦਿਨ ਪਹਿਲਾਂ ਇੱਥੇ ਕੀ ਹਾਲ ਆ ਲੱਗੇ ਹੋਏ। ਆ ਜਾ ਵੀ ਇੱਧਰ ਬੈਨ ਜੋੜੀ ਖੜੀ ਆ ਨਾਲ ਦੀ ਨਾਲ। ਆ ਜਾਂਦਾ ਚੱਲੀ ਕੰਮ। ਆਹ ਦੇਖੋ ਵੀ ਅੱਜ ਅੱਜ ਤੋਂ ਹੀ ਸ਼ੁਰੂ ਹੋ ਗਿਆ ਤਾਂ। ਲਾਓ, ਉਹ ਬੈਠੇ ਆ ਟੀਵੀ ਵਾਲੇ। ਲੈ ਵੀ ਆਹ ਦੇਖ ਲੈ, ਇੱਥੇ ਪਾਣੀ ਪੂਣੀ ਕੁਛ ਵੀ ਲੈਣਾ, ਸਾਰਾ ਕੁਛ ਚੱਲਦੀ ਆ ਨਾ ਸੇਵਾ ਹੈਂ। ਲੈ ਵੀ ਉਹ ਲੈ, ਉਹਨਾਂ ਦਾ ਚਾਰ ਨਾਲ ਮੱਥਾ ਮਾਰੀ ਜਾਂਦਾ। ਇੱਕ ਦਿਨ ਪਹਿਲਾਂ ਹੀ ਚੱਲ ਪਿਆ ਕੰਮ। ਆ ਲੱਗਿਆ ਹੋਇਆ। ਲੈ ਵੀ ਫਿਰਦੇ ਨਾ ਰੋਡਾਂ ਤੇ ਟਰੈਕਟਰ, ਝੰਡੇ ਲੱਗੇ ਹੋਏ ਖੰਡੇ ਕਿਰਪਾਨਾਂ ਵਾਲੇ। ਇਹ ਆ ਨਗਰ ਕੀਰਤਨ ਤੋਂ ਇੱਕ ਦਿਨ ਪਹਿਲਾਂ ਦਾ ਸਾਰਾ ਇੱਥੇ ਜਿਹੜਾ ਦ੍ਰਿਸ਼। ਚਲੋ ਵੀ ਚਲੋ ਚਲੋ। ਆ ਲੱਗੇ ਹੋਏ ਨੇ ਸਿੰਘਾਂ ਸ਼ਹੀਦਾਂ ਦੀਆਂ ਫੋਟੋਆਂ। ਚਲੋ ਇਹ ਵੀ ਦੇਖਦੇ ਲਓ। ਲੈ ਵੀ ਕਾਫੀ ਭੀੜ ਭੜੱਕਾ ਵੀ ਅੱਜ ਵੀ ਹੁਣ ਹੋ ਗਿਆ, ਪਹਿਲਾਂ ਤਾਂ ਠੀਕ ਹੀ ਸੀ। ਆਹ ਸਵੇਰੇ ਸਾਰੀਆਂ ਆਹ ਭਰੀਆਂ ਹੋਣੀਆਂ ਨੇ। ਦੇਖੋ ਇੱਧਰ ਗੱਡੀਆਂ ਦਾ ਮਾਹੌਲ ਕੁਛ ਇਸ ਤਰ੍ਹਾਂ ਦਾ। ਲੈ ਵੀ ਇੱਧਰ ਗੱਡੀ ਲਾਉਣੀ ਆ ਬਾਈ ਨੇ। ਆ ਜਾ ਵੀ। ਆਹ ਹਜੇ ਸਵੇਰੇ ਲੱਗਣਗੀਆਂ। ਤੇ ਚਲੋ ਮਿਲਦੇ ਹਾਂ ਫਿਰ ਕੱਲ੍ਹ ਨੂੰ, ਤੇ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਨ ਲੱਗੇ।